ਘਰ ਬੈਠੇ ਦੇਖ ਸਕਦੇ ਨੇ। Raj Kumar Arora ਜੀ, ਇਹ ਪਿੰਡ ਦੇ ਵਿੱਚ ਜਿੰਨੇ ਵੀ ਪ੍ਰੋਗਰਾਮ ਹੁੰਦੇ ਨੇ, ਸਾਰੇ ਨੈਟ ਤੇ ਉਸੇ ਤੇ ਚੜਾ ਦਿੰਦੇ ਨੇ। ਗੁਰਬਚਨ ਦਾ ਗੁਰਚਰਨ ਦਾਸ ਸਨ of Lachhman Das, Gurcharan Das Soma son of Lachhman Das ਆਪਣਾ ਸਨਮਾਨ ਚਿੰਨ੍ਹ ਲੈਣ ਦੀ ਕਿਰਪਾਲਤਾ ਕਰਨ ਜੀ। ਹਾਂਜੀ, ਜੋਗਿੰਦਰਪਾਲ ਪੰਚ ਪ੍ਰਧਾਨ, ਸ੍ਰੀ ਰਵਿਦਾਸ ਪ੍ਰਕਾਸ਼ ਸਭਾ ਰਜਿਸਟਰ Jaitewali. ਕੁਝ ਕੁ ਸਨਮਾਨ ਬਹਿੰਦੇ ਨੇ, ਉਹ ਬਾਕੀ ਬਾਅਦ।
ਇੱਕ ਦਾਰੂ ਦੂਜੀ ਤੀਵੀਂ ਵੇ, ਇੱਕ ਦਾਰੂ, ਇੱਕ ਦਾਰੂ ਦੂਜੀ ਤੀਵੀਂ ਵੇ, ਰਗ ਰਗ ਚ ਬਸਾਈ ਫਿਰਦਾ। ਵੈਲ ਤਾਂ ਐਬ ਤਾਂ ਇੱਕ ਮਾੜਾ ਵੇ, ਤੂੰ ਤਾਂ ਦੋ ਦੋ ਲਾਈ ਫਿਰਦਾ ਵੇ, ਤੂੰ ਤਾਂ ਦੋ ਦੋ ਲਾਈ ਫਿਰਦਾ ਵੇ, ਇੱਕ ਦਾਰੂ ਦੂਜੀ ਤੀਵੀਂ। ਪਹਿਲੇ ਤੋੜਦੀ ਦਾਰੂ ਨੀ, ਪੀ ਕੇ ਪਹਿਲੇ ਤੋੜਦੀ, ਪੀ ਕੇ ਪਹਿਲੇ ਤੋੜਦੀ ਦਾਰੂ ਨੀ, ਅਸੀਂ ਮਾਰੀਆਂ ਮਾਰਾਂ ਨੇ। ਆਦਤ ਆਦਤ ਪਾਤੀ ਚੰਦਰੀ ਨੀ ਮੈਨੂੰ ਚੁੰਡੀ ਤੇ ਯਾਰਾਂ ਨੇ, ਨੀ ਮੈਨੂੰ ਚੁੰਡੀ ਤੇ ਯਾਰਾਂ ਨੇ, ਪੀ ਕੇ ਪਹਿਲੇ ਤੋੜਦੀ ਦਾਰੂ। ਜਿਹਦੀ ਖਾਤਰ ਪੀਣਾ ਦਾਰੂ ਵੇ, ਤੈਨੂੰ ਕਰੇ ਵੜਾ ਕੇ, ਤੈਨੂੰ ਕਦੇ ਵੜਾ ਕੇ ਮਾਰੂ ਵੇ, ਕਾਤੋਂ ਬਣਿਆ ਸ਼ੁਦਾਈ ਫਿਰਦਾ। ਰੋਗ ਤਾਂ ਐਬ ਤਾਂ ਇੱਕ ਮਾੜਾ ਵੇ, ਤੂੰ ਤਾਂ ਦੋ ਦੋ ਲਾਈ ਫਿਰਦਾ ਵੇ ਤੂੰ ਤਾਂ, ਦੋ ਦੋ ਲਾਈ ਫਿਰਦਾ ਵੇ, ਇੱਕ ਦਾਰੂ ਦੂਜੀ ਤੀਵੀਂ।
ਇੱਕ ਹੋ ਗਿਆ ਪੀਣ ਦਾ ਆਦੀ ਨੀ, ਦੂਜੀ ਕਰ ਦਿੱਤੀ। ਦੂਜੀ ਕਰ ਦਿੱਤੀ ਬਰਬਾਦੀ ਨੀ ਮੇਰੀ ਬਿੱਲੇ ਦੀਆਂ ਤਾਰਾਂ ਨੇ। ਆਦਤ ਆਦਤ ਪਾਤੀ ਚੰਦਰੀ ਨੀ ਮੈਨੂੰ ਚੁੰਡੀ ਦਿਆ ਯਾਰਾਂ ਨੇ, ਨੀ ਮੈਨੂੰ ਚੁੰਡੀ ਦਿਆ ਯਾਰਾਂ ਨੇ, ਇੱਕ ਪਹਿਲੇ ਤੋੜ ਦੀ ਦਾਰੂ।
ਤੈਥੋਂ ਨਾ ਆਖਦੀ ਨਾ ਥੱਕਦੀ ਵੇ, ਪਰ ਬਿਸਤਰ ਵੰਡਣਾ, ਪਰ ਬਿਸਤਰ ਨਾ ਵੰਡ ਸਕਦੀ ਵੇ, ਪੰਡੀ ਪੱਗ ਤੇ ਕਰਾਈ ਫਿਰਦਾ। ਰੋਗ ਤਾਂ ਐਬ ਤਾਂ ਇੱਕ ਮਾੜਾ ਵੇ ਤੂੰ ਤਾਂ, ਦੋ ਦੋ ਲਾਈ ਫਿਰਦਾ ਵੇ ਤੂੰ ਤਾਂ, ਦੋ ਦੋ ਲਾਈ ਫਿਰਦਾ ਵੇ, ਇੱਕ ਦਾਰੂ ਦੂਜੀ ਤੀਵੀਂ।
ਘਰ ਚੋਂ ਮਿਲੇ ਪਿਆਰ ਕੁੜੇ ਪੁਰੀ ਕਾਹਤੋਂ ਜਾਵੇ। ਪੁਰੀ ਕਾਹਤੋਂ ਜਾਵੇ ਬਾਹਰ ਕੁੜੇ ਨੀ, ਘਰ ਪਟਲੇ ਹਜ਼ਾਰਾਂ ਨੇ। ਆਦਤ ਆਦਤ ਪਾਤੀ ਚੰਦਰੀ ਨੀ ਮੈਨੂੰ ਚੁੰਡੀ ਦਿਆ ਯਾਰਾਂ ਨੇ, ਨੀ ਮੈਨੂੰ ਚੁੰਡੀ ਦਿਆ ਯਾਰਾਂ ਨੇ, ਇੱਕ ਪਹਿਲੇ ਤੋੜ ਦੀ ਦਾਰੂ।
ਤਾੜੀ ਮਾਰ ਦਿਓ ਬਈ। ਆਪ ਸੱਦੇ ਰਹੋ ਤੁਸੀਂ।
ਇਸ਼ਕ ਇਸ਼ਕ ਤੇਰਾ ਇਸ਼ਕ ਇਸ਼ਕ, ਨੀ ਤੂੰ ਯਾਰ ਦੀ ਕਮਲੀ, ਤੂੰ ਦਿਲਦਾਰ ਦੀ ਕਮਲੀ, ਤੇਰਾ ਇਸ਼ਕ ਦੀਵਾਨਾ, ਨੀ ਤੂੰ ਪਿਆਰ ਦੀ ਕਮਲੀ। ਮੈਂ ਇਸ਼ਕ ਕਮਾਇਆ ਲੋਕੋ, ਮੈਨੂੰ ਮਿਲੀਆਂ ਸਜ਼ਾਵਾਂ ਪਿਆਰ ਦੀਆਂ। ਇਸ਼ਕ ਇਸ਼ਕ ਤੇਰਾ ਇਸ਼ਕ ਇਸ਼ਕ, ਮੈਂ ਇਸ਼ਕ ਕਮਾਇਆ ਲੋਕੋ, ਮੈਨੂੰ ਮਿਲੀਆਂ ਸਜ਼ਾਵਾਂ ਪਿਆਰ ਦੀਆਂ। ਭਾਵੇਂ ਚੰਗੀਆਂ ਤੇ ਮੰਦੀਆਂ, ਭਾਵੇਂ ਚੰਗੀਆਂ ਤੇ ਮੰਦੀਆਂ, ਸੋਹਣੇ ਹਾਲ ਦੀਆਂ। ਮੈਂ ਇਸ਼ਕ ਕਮਾਇਆ ਲੋਕੋ, ਮੈਨੂੰ ਮਿਲੀਆਂ ਸਜ਼ਾਵਾਂ ਪਿਆਰ ਦੀਆਂ। ਭਾਵੇਂ ਚੰਗੀਆਂ ਤੇ ਮੰਦੀਆਂ, ਸੋਹਣੇ ਹਾਲ ਦੀਆਂ। ਮੈਂ ਇਸ਼ਕ ਕਮਾਇਆ ਲੋਕੋ, ਮੈਨੂੰ ਮਿਲੀਆਂ ਸਜ਼ਾਵਾਂ ਪਿਆਰ ਦੀਆਂ। ਮੈਂ ਹੱਸਦੀ ਵਸਦੀ ਤੇਰਾ ਇਸ਼ਕ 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 ਤੇਰਾ ਇਸ਼ਕ ਇਸ਼ਕ ਨੀ ਤੂੰ ਯਾਰ ਦੀ ਕਮਲੀ, ਤੂੰ ਦਿਲਦਾਰ ਦੀ ਕਮਲੀ, ਤੇਰਾ ਇਸ਼ਕ ਦੀਵਾਨਾ, ਨੀ ਤੂੰ ਪਿਆਰ ਦੀ ਕਮਲੀ।
ਮੈਂ ਕਿਹਾ ਬਿੱਟੂ, ਇਹਨਾਂ ਤੋਂ ਮਾਣ ਨਾ ਕਰ, ਮੈਂ ਤੇਰੇ ਤੋਂ ਵੀ ਸੋਹਣਾ ਫਸਾਇਆ ਹੋਇਆ ਹੈ। ਦਸ ਰੁਪਈਏ ਹੋਰ ਬਾਬਾ ਜੀ ਦੇ ਨਾਂ ਤੇ, ਜਿਹਨਾਂ ਦਾ ਅੱਜ ਮੇਲਾ ਹੋ ਰਿਹਾ ਉਹਨਾਂ ਦੇ ਨਾਂ ਤੇ, ਸਾਰੀ ਸੰਗਤ ਦੇ ਨਾਂ ਤੇ, ਤੇ ਬੇਅੰਤ ਦੀਆਂ ਹੋਰ ਪੀਰਾਂ ਦੇ ਨਾਂ ਤੇ। ਮਿਹਰਬਾਨੀ, ਧੰਨਵਾਦ, thank you.
Hello, ਦਸ ਰੁਪਏ ਖੜਕੰਨੂ ਦੇ ਨਾਤੇ। ਮੈਂ ਕਿ ਤੈਨੂੰ ਕਹਿਣ ਲੱਗੀ ਆ, ਚਿੱਟਾ ਕੁੱਕੜ ਬਣੇ ਨੇ ਤੇ ਮੈਂ ਕਿ ਪੌਣਿਆ ਚਿੱਟਾ ਕੁੱਕੜ ਬਣੇ ਨੇ ਤੇ ਮਾਰਿਆ ਗੋਲ ਗੱਪੇ ਮੋਟੋ ਆਸ਼ਿਕ ਦੇ ਤੇ ਸ਼ੁਕਰ ਕਰਨ ਲੱਗੀ ਆ। ਆ ਲੰਬਾ ਸਾਰਾ ਘੁੰਡ ਕੱਢ ਕੇ, ਅੱਖ ਮਾਰ ਕੇ, ਲੱਕ ਦਾ ਹੁਲਾਰਾ ਦੇ ਕੇ, ਸ਼ੋਸ਼ ਮੁਸ਼ ਕਰਕੇ ਨੀ ਦੀ ਸ਼ੁਕਰ ਕਰਨ ਲੱਗੀ ਆ।
ਲਖਵੀਰ ਚੰਦ ਜੀ, ਬੂਟਾ ਰਾਮ ਜੀ, ਮਹਿੰਦਰਪਾਲ ਕੁਆਰ ਟੈਂਟ ਹਾਊਸ ਵਾਲੇ ਆਪਣਾ ਸਮਾਨ ਚੈਨ ਲੈਣ ਦੀ ਕਿਰਪਾਲਤਾ ਕਰਨ। ਸੰਧੂ ਲਾਈਟ ਸਾਊਂਡ ਵਾਲੇ ਉਹ ਵੀ ਆਪਣਾ ਸਮਾਨ ਲੈਣ ਦੀ ਕਿਰਪਾਲਤਾ ਕਰਨ। ਲਖਵੀਰ ਕਿਤੇ ਗਿਆ ਹੋਇਆ ਹੈ, ਉਸ ਦਾ ਸਨਮਾਨ ਵੀ ਬੂਟਾ ਰਾਮ ਨੂੰ ਦਿੱਤਾ ਜਾਵੇ ਜੀ। ਹਾਂਜੀ, ਸਤਨਾਮ ਸਨ ਆਫ ਰਾਮ ਲਾਲ, ਸਤਨਾਮ ਸਨ ਆਫ ਰਾਮ ਲਾਲ, ਇਹ ਵੀ ਆਪਣਾ ਸਨਮਾਨ ਚਿੰਨ੍ਹ ਲੈਣ ਦੀ ਕਿਰਪਾਲਤਾ ਕਰਨ ਜੀ। ਸਤਨਾਮ ਸਨ ਸਨਮਾਨ ਚਿੰਨ੍ਹ ਲੈਣ ਦੀ ਕਿਰਪਾਲਤਾ ਕਰਨ। ਰਵੀ ਕੁਮਾਰ ਸਨ ਆਫ ਸੁੱਚਾ ਸਿੰਘ ਮਹਿਮੇ, ਉਹ ਵੀ ਆਪਣਾ ਸਨਮਾਨ ਚਿੰਨ੍ਹ ਲੈਣ ਦੀ ਕਿਰਪਾਲਤਾ ਕਰਨ। ਕਿਸ਼ਨ ਚੰਦ ਜੀ, ਉਹ ਵੀ ਆਪਣਾ ਸਨਮਾਨ ਲੈਣ ਦੀ ਕਿਰਪਾਲਤਾ ਕਰਨ। ਹਾਂਜੀ, ਰਵੀ ਕੁਮਾਰ ਦਾ ਉਹਦੇ ਭਰਾ ਨੂੰ ਦਿੱਤਾ ਜਾਵੇ ਸਨਮਾਨ ਜੀ। ਹਾਂਜੀ, ਜਿਹੜੇ ਵੀਰ ਮੇਰੇ ਦਸ ਰੁਪਏ ਦਿੱਤੇ ਹੋਣ, ਕਿਸੇ ਨੂੰ ਰਸੀਦ ਨਾ ਮਿਲੀ ਹੋਵੇ, ਉਹ ਵੀ ਆਪਣਾ ਇਤਰਾਜ਼ ਦੱਸ ਸਕਦਾ ਹੈ ਕਮੇਟੀ ਨੂੰ। ਕਿਸੇ ਨੇ ਪੈਸੇ ਦਿੱਤੇ ਹੋਣ, ਉਹਨਾਂ ਨੂੰ ਰਸੀਦ ਨਾ ਮਿਲੀ ਹੋਵੇ ਔਰ ਤਿੰਨ ਸੌ ਰੁਪਏ ਤੋਂ ਉੱਪਰ ਕਿਸੇ ਨੇ ਦਿੱਤਾ ਹੋਵੇ, ਉਹਨਾਂ ਨੂੰ ਸਨਮਾਨ ਨਾ ਮਿਲਿਆ ਹੋਵੇ, ਉਹ ਵੀ ਆਪਣਾ ਸਨਮਾਨ ਲੈਣ ਦੀ ਕਿਰਪਾਲਤਾ ਕਰਨ। ਗਲਤੀ ਇਹ, ਹਾਂਜੀ, ਗੇਜੋ ਨਾਮ ਦੀ ਇੱਕ ਲੇਡੀਜ਼ ਹੈ ਜੋ ਕਿ ਜ਼ਿਮੀਂਦਾਰਾਂ ਵਾਲੇ ਪਾਸੇ ਹੈ, ਗੇਜੋ ਨਾਮ ਦੀ, ਉਹਨਾਂ ਨੇ ਪੰਜ ਸੌ ਰੁਪਏ ਦੀ ਸੇਵਾ ਭੇਜੀ ਹੈ। ਉਹਨਾਂ ਨੇ ਪੂਰਾ ਐਡਰੈਸ ਤਾਂ ਨਹੀਂ ਲਿਖਾਇਆ, ਸਿਰਫ ਗੇਜੋ ਲਿਖਾਇਆ ਹੈ। ਆਪਣੇ ਜ਼ਿਮੀਂਦਾਰ ਬਰਾਦਰੀ ਦੇ ਵਿੱਚੋਂ ਹੈ, ਉਹ ਵੀ ਆਪਣਾ ਸਨਮਾਨ ਚਿੰਨ੍ਹ ਲੈਣ ਦੀ ਕਿਰਪਾਲਤਾ ਕਰਨ ਜੀ। ਜੇਕਰ ਨਹੀਂ ਮੌਕੇ ਤੇ ਹਾਜ਼ਰ ਜਿਹੜੇ, ਉਹਨਾਂ ਨੂੰ ਘਰ ਜਾ ਕੇ ਸਨਮਾਨ ਦਿੱਤਾ ਜਾਵੇਗਾ। ਸੋ ਆਪ ਸਾਹਿਬ ਜੀ ਨੂੰ ਇੱਕ ਹੋਰ ਸੂਚਨਾ ਦਿੱਤੀ ਜਾਂਦੀ ਹੈ, ਥੋੜੇ ਦਿਨਾਂ ਦੇ ਵਿੱਚ ਹੀ, ਦੋ ਕੁ ਹਫ਼ਤੇ ਦੇ ਵਿੱਚ ਹੀ ਮੰਢਾਲੀ ਵਾਲੇ ਸਾਈਂ ਬਾਬਾ ਉਮਰੇ ਸਾਹਿਬ ਜੀ ਨੂੰ ਬੇਨਤੀ ਕੀਤੀ ਜਾਵੇਗੀ ਆਪਣੇ ਪਿੰਡ ਦੇ ਵਿੱਚ ਆਉਣ ਵਾਸਤੇ, ਜੋ ਕਿ ਆਪਣੇ ਜਿਨ੍ਹਾਂ ਦੀ ਯਾਦ ਦੇ ਵਿੱਚ ਅੱਜ ਲੱਖਦਾਤਾ ਦਾ ਮੇਲਾ ਹੋ ਰਿਹਾ ਹੈ। ਉਹ ਜਗ੍ਹਾ ਬਿਲਕੁਲ ਕੱਚੀ ਹੈ, ਉਹ ਜਗ੍ਹਾ ਬਣਾਈ ਜਾਣੀ ਹੈ। ਉਹਨਾਂ ਨੂੰ ਬੇਨਤੀ ਕਰਨੀ ਹੈ, ਆਪਾਂ ਨਗਰ ਨਿਵਾਸੀਆਂ ਨੇ ਜਾ ਕੇ ਉਹ ਨੀਂਹ ਪੱਥਰ ਰੱਖਣਗੇ ਜਗ੍ਹਾ ਦਾ। ਮੰਢਾਲੀ ਵਾਲੇ ਬਾਬਾ ਸਾਈਂ ਉਮਰੇ ਸਾਹਿਬ ਜੀ ਵੀ, ਉਹਨਾਂ ਦੇ ਕੋਲ ਅਸੀਂ ਐਤਵਾਰ ਜਾਂ ਸੋਮਵਾਰ ਬਾਬਾ ਜੀ ਬਾਬਾ ਤੋਤੇ ਸ਼ਾਹ ਕਾਜ਼ੀ ਜੀ ਨੂੰ ਨਾਲ ਲੈ ਕੇ ਜਾਵਾਂਗੇ। ਇਹਨਾਂ ਦੀ ਟੈਲੀਫੋਨ ਤੇ ਗੱਲ ਹੋ ਗਈ ਆ, ਉਹ ਕਹਿੰਦੇ ਸਾਨੂੰ ਦਸ ਬਾਰਾਂ ਦਿਨ ਪਹਿਲਾਂ ਜ਼ਰੂਰ ਦੱਸਿਓ, ਪਰ ਅਸੀਂ ਡੇਰੇ ਜਾ ਕੇ, ਮੰਢਾਲੀ ਜਾ ਕੇ ਬੇਨਤੀ ਕਰਾਂਗੇ। ਜਿਸ ਦਾ ਵੀ ਟਾਈਮ ਦੇਣਗੇ, ਅਸੀਂ ਆਪ ਸਾਹਿਬ ਜੀ ਨੂੰ ਅਨਾਉਂਸ ਕਰਕੇ ਦੱਸਾਂਗੇ। ਇਸੇ ਤਰ੍ਹਾਂ ਪ੍ਰੋਗਰਾਮ, ਇਸੇ ਤਰ੍ਹਾਂ ਮਹਿਫਲ ਹੋਵੇਗੀ।